ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਹਰਜੋਤ ਸਿੰਘ ਮਾਲ, ਤੁਸੀਂ ਦੇਖ ਰਹੇ ਹੋ Mall TV। ਅੱਜ ਮੈਂ ਤੁਹਾਨੂੰ Illuminati ਬਾਰੇ ਇਨਫੋਰਮੇਸ਼ਨ ਦਵਾਂਗਾ ਕਿ Illuminati ਕੀ ਹੁੰਦਾ ਹੈ। ਇਹ ਵੀਡੀਓ ਵਿੱਚ ਆਪਾਂ Illuminati ਬਾਰੇ ਮਹੱਤਵਪੂਰਨ ਜਾਣਕਾਰੀ ਦਵਾਂਗੇ। ਅੱਜ ਦੇ ਲੋਕਾਂ ਵਿੱਚ Illuminati ਚੱਲ ਰਿਹਾ ਹੈ, ਉਹ ਇੱਕ ਤਰ੍ਹਾਂ ਦਾ ਫੇਕ ਹੈ। ਅਸਲ ਵਿੱਚ ਇਹ ਇੱਕ ਤਰ੍ਹਾਂ ਦਾ ਅੰਧ ਵਿਸ਼ਵਾਸ ਬਣ ਗਿਆ ਹੈ ਜਾਂ ਇੱਕ ਤਰ੍ਹਾਂ ਦਾ ਫੈਸ਼ਨ ਚੱਲ ਗਿਆ ਹੈ। ਜੇ ਕਿਸੇ ਮਸ਼ਹੂਰ ਵਿਅਕਤੀ ਜਾਂ ਸਟਾਰ ਨੇ ਟ੍ਰਾਇੰਗਲ ਬਣਾ ਲਿਆ ਤਾਂ ਲੋਕ ਉਸ ਨੂੰ Illuminati ਨਾਲ ਕੰਪੇਅਰ ਕਰਦੇ ਹਨ। ਇਹ ਇੱਕ ਫਰਜ਼ੀ ਬਾਬਿਆਂ ਵਾਂਗੂ ਹੈ। ਅੱਜ ਕੱਲ੍ਹ ਇਹ ਢੋਂਗ ਚੱਲ ਪਿਆ ਹੈ, ਜਿਵੇਂ ਬਾਬੇ ਬੇਫਜ਼ੂਲ ਦੇ ਇਲਾਜ ਕਰਦੇ ਹਨ, ਜੇ ਕੋਈ ਬੰਦਾ ਉਸ ਇਲਾਜ ਨਾਲ ਠੀਕ ਹੋ ਜਾਏ ਤਾਂ ਲੋਕ ਉਸ ਨੂੰ ਮੰਨਣ ਲੱਗ ਪੈਂਦੇ ਹਨ। ਉਸ ਤਰ੍ਹਾਂ ਕੁਝ ਲੋਕਾਂ ਦਾ Illuminati ਨੂੰ ਫੋਲੋ ਕਰਕੇ ਉਹਨਾਂ ਦਾ ਕੰਮ ਠੀਕ ਚੱਲਣ ਲੱਗ ਪਿਆ ਤਾਂ ਉਹਨਾਂ ਦਾ Illuminati ਤੇ ਵਿਸ਼ਵਾਸ ਬਣ ਗਿਆ। ਉਹਨਾਂ ਨੂੰ ਫੋਲੋ ਕਰਕੇ ਅੱਜ ਕੱਲ੍ਹ ਅੱਧੀ ਦੁਨੀਆ ਉਹਨਾਂ ਦੇ ਝੰਜੜਾਂ ਵਿੱਚ ਫਸੀ ਪਈ ਹੈ। ਜਿਨ੍ਹਾਂ ਦਾ ਵਿਸ਼ਵਾਸ ਬਣ ਜਾਂਦਾ ਹੈ, ਉਹ Illuminati ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਨੂੰ ਵੀ ਫੇਕ ਤਰੀਕੇ ਨਾਲ Illuminati join ਕਰਾਇਆ ਜਾਂਦਾ ਹੈ। Illuminati ਇੱਕ ਤਰ੍ਹਾਂ ਦਾ ਬਿਜ਼ਨਸ ਬਣ ਕੇ ਰਹਿ ਗਿਆ ਹੈ। ਹੁਣ ਅਸੀਂ ਤੁਹਾਨੂੰ ਅਸਲੀ Illuminati ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਨਾਲ ਹੀ ਚੈਨਲ ਨੂੰ ਫੋਲੋ ਕਰ ਲਿਓ। ਪੁਰਾਣੇ ਸਮੇਂ ਵਿੱਚ Illuminati group ਬਣਾਇਆ ਗਿਆ ਸੀ, ਜੋ ਕਿ ਅੰਧ ਵਿਸ਼ਵਾਸ ਤੇ ਢੋਂਗ ਨੂੰ ਖਤਮ ਕਰਨ ਲਈ ਬਣਾਇਆ ਗਿਆ ਸੀ, ਕਿਉਂਕਿ ਉਸ ਸਮੇਂ ਅੰਧ ਵਿਸ਼ਵਾਸ ਤੇ ਢੋਂਗ ਬਹੁਤ ਜ਼ਿਆਦਾ ਸੀ। ਇਸ ਵਿੱਚ ਬਹੁਤ ਮੈਂਬਰ ਸਨ। ਤੇ ਬਵੇਰੀਆ, ਜਰਮਨੀ, 1 ਜਨਵਰੀ 1776, ਜਰਮਨ ਦਾ ਇੱਕ ਫਿਲਾਸਫਰ ਸੀ, ਦੀ ਐਡਮ ਫਿਲਾਸਫਰ। ਉਹਨਾਂ ਨੇ ਇੱਕ ਗੁਪਤ ਲੋਕ ਰਾਜ ਬਣਾਇਆ ਸੀ, ਜਿਸ ਦਾ ਨਾਮ ਸੀ ਦੀ ਆਰਡਰ Illuminati। ਲੋਕਾਂ ਦਾ ਮੰਨਣਾ ਸੀ ਕਿ ਇਹਨਾਂ ਤੋਂ ਕੋਈ ਸਪੈਸ਼ਲ ਪਾਵਰ ਹੈ, ਜੋ ਕਿ ਆਮ ਵਿਅਕਤੀ ਤੋਂ ਨਹੀਂ ਸੀ। ਸ਼ਾਇਦ ਉਸ ਸਮੇਂ ਇਹ ਪਾਵਰ ਹੁੰਦੀ ਵੀ ਹੋਵੇ, ਪਰ ਜਾਦੂ ਤੇ ਅੰਧ ਵਿਸ਼ਵਾਸ ਬੇਬੁਨਿਆਦ ਹੈ। ਪਰ Illuminati ਅੱਜ ਵੀ ਹੈ, ਇਹ ਦੁਨੀਆ ਤੇ ਰਾਜ ਵੀ ਕਰ ਸਕਦੀ ਹੈ। ਅੱਜ ਅਸੀਂ ਤੁਹਾਨੂੰ ਸੌਖੇ ਸ਼ਬਦਾਂ ਵਿੱਚ ਦੱਸਾਂਗੇ। ਇਹ ਜਾਣਨ ਲਈ ਤੁਹਾਨੂੰ ਚਾਰਲਸ ਫਿਓਡਰ ਬਾਰੇ ਜਾਣਨਾ ਪਵੇਗਾ, ਜੋ ਕਿ ਪੁਰਾਣੇ ਸਮੇਂ ਦਾ ਸ਼ਾਸਕ ਸੀ। ਉਸਨੇ 1785 ਵਿੱਚ Illuminati ਦੀ ਸੁਸਾਇਟੀ ਨੂੰ ਬੰਦ ਕਰਵਾ ਦਿੱਤਾ। ਉਸਨੇ ਦੇਖਿਆ ਇਹ ਸੁਸਾਇਟੀ ਦਾ ਨਾਮ ਬਹੁਤ ਫੈਲਿਆ ਜਾ ਰਿਹਾ ਹੈ, ਤਾਂ ਉਸਨੂੰ ਇਹ ਡਰ ਪੈ ਗਿਆ ਕਿ ਉਸ ਦਾ ਰਾਜ ਖਤਰੇ ਵਿੱਚ ਨਾ ਆ ਜਾਵੇ। ਉਸਨੂੰ ਇਹ ਡਰ ਪੈ ਗਿਆ ਸੀ ਕਿ Illuminati ਉਸ ਦਾ ਰਾਜ ਨਾ ਹਟਾ ਦੇਵੇ, ਕਿਉਂਕਿ Illuminati group ਬਹੁਤ ਪਾਵਰਫੁਲ ਹੋ ਗਿਆ ਸੀ। ਇਸ ਤੋਂ ਬਾਅਦ ਇਹ ਗਰੁੱਪ ਕਿੱਥੇ ਗਿਆ, ਕਿਸੇ ਨੂੰ ਕੁਝ ਪਤਾ ਨਹੀਂ ਲੱਗਾ। ਲੋਕਾਂ ਦਾ ਮੰਨਣਾ ਹੈ Illuminati ਤੇ ਉਸ ਦੇ ਮੈਂਬਰ ਤੇ ਉਸ ਦੀ ਅਗਲੀ ਪੀੜ੍ਹੀ ਅੱਜ ਵੀ ਮੌਜੂਦ ਹਨ, ਪਰ ਅਸਲ ਵਿੱਚ Illuminati ਅੱਜ ਵੀ ਮੌਜੂਦ ਹੈ। ਅਸਲ ਵਿੱਚ ਉਸ ਸਮੇਂ ਇਸ ਵਿੱਚ ਮਾਸਟਰਮਾਈਂਡ ਬੰਦੇ ਜੁੜ ਗਏ ਸੀ, ਜੋ ਦੁਨੀਆ ਤੇ ਰਾਜ ਕਰਨਾ ਚਾਹੁੰਦੇ ਸੀ। ਉਹ ਕਿਵੇਂ ਰਾਜ ਕਰ ਸਕਦੇ ਹੈ, ਆਪਾਂ ਤੁਹਾਨੂੰ ਦੱਸਾਂਗੇ। ਇਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹੇ। ਉਸ ਸਮੇਂ ਉਸ ਵਿੱਚ ਉਹ ਬੰਦੇ ਸੀ ਜਿਨ੍ਹਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ ਜਾਂ ਜਿਨ੍ਹਾਂ ਦੀ ਪਾਵਰ ਬਹੁਤ ਜ਼ਿਆਦਾ ਸੀ, ਜਿਵੇਂ ਕਿ ਸਟਾਰ ਤੇ ਵੱਡੇ ਬਿਜ਼ਨਸਮੈਨ। Illuminati ਦੇ ਮੈਂਬਰਾਂ ਤੋਂ ਬਹੁਤ ਸਾਰਾ ਧਨ, ਦੌਲਤ ਤੇ ਹੀਰੇ ਹਨ। ਉਹਨਾਂ ਤੋਂ ਉਹ ਪਦਾਰਥ ਵੀ ਨੇ ਜੋ ਵਰਲਡ ਦੀ ਇਕੋਨਮੀ ਤੇ ਅਸਰ ਕਰ ਸਕਦੇ ਹਨ। ਜੇ ਤੁਸੀਂ Illuminati ਬਾਰੇ ਹੋਰ ਜਾਣਨਾ ਚਾਹੁੰਦੇ ਆ ਤਾਂ ਤੁਸੀਂ ਸਾਨੂੰ ਕਮੈਂਟ ਵਿੱਚ ਦੱਸੋ, ਤਾਂ ਕਿ ਆਪਾਂ ਅਗਲਾ ਪਾਰਟ ਬਣਾਈਏ ਤੇ ਆਪਾਂ ਅੱਗੇ ਸਾਰੀ ਇਨਫੋਰਮੇਸ਼ਨ ਤੁਹਾਨੂੰ ਉਹ ਪਾਰਟ ਵਿੱਚ ਦੱਸਾਂਗੇ। ਤੇ ਨਾਲ ਹੀ ਸਾਡੀ ਵੀਡੀਓ ਨੂੰ ਫੋਲੋ ਕਰ ਦਿਓ ਤੇ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। Thank you, ਧੰਨਵਾਦ।